ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫੇਰ ਤੋਂ ਤੁਹਾਡਾ ਸਾਰਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਲਲਿਤ ਗਰੁੱਪ ਜਿਹੜੇ ਓਨਰ ਨੇ ਉਹਨਾਂ ਕੋਲ ਪੁੱਜੇ ਹਾਂ, ਜਿਨ੍ਹਾਂ ਦਾ ਨਾਮ ਲਲਿਤ ਹੈ। ਉਹਨਾਂ ਨੇ ਆਪਣੇ ਗਰੁੱਪ ਦਾ ਨਾਮ ਵੀ ਲਲਿਤ ਗਰੁੱਪ ਰੱਖਿਆ ਹੈ। ਕਿਉਂ ਰੱਖਿਆ ਹੈ, ਇਹਦੇ ਬਾਰੇ ਵੀ ਜਾਣਕਾਰੀ ਲਵਾਂਗੇ। ਔਰ ਦੱਸ ਦਈਏ ਤੁਹਾਨੂੰ ਕਿ ਲਲਿਤ ਗਰੁੱਪ ਵਾਲੇ ਹਰ ਸਾਲ ਜਿਹੜੇ ਹੈਗੇ ਆ ਸ਼ਿਵਰਾਤਰੀ ਤੇ ਬਹੁਤ ਵੱਡਾ ਲੰਗਰ ਜਿਹੜਾ ਹੈ ਲਗਾਉਂਦੇ ਨੇ ਔਰ ਤਕਰੀਬਨ 3-4 ਸਾਲ ਤੋਂ ਹੋ ਗਏ ਜਿਹੜੇ ਇਹ ਲੰਗਰ ਜਿਹੜੇ ਆ ਰੈਗੂਲਰ ਜਿਹੜੇ ਆ ਲਗਾ ਰਹੇ ਨੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਜਿਹੜੇ ਆ ਉਹ ਸੇਵਾ ਕਰਦੇ ਨੇ, ਲੰਗਰ ਲਗਾਉਂਦੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਗਰੁੱਪ ਬਾਰੇ ਔਰ ਲਲਿਤ ਗਰੁੱਪ ਕਿਉਂ ਨਾਂ ਰੱਖਿਆ ਹੈ। ਸਾਡੇ ਨਾਲ ਮੌਜੂਦ ਨੇ ਲਲਿਤ ਜੀ। ਨਮਸਕਾਰ ਸਰ। ਸਰ, ਸਭ ਤੋਂ ਪਹਿਲਾਂ ਲਲਿਤ ਗਰੁੱਪ, ਇਹਦੇ ਬਾਰੇ ਦੱਸਿਓ, ਲਲਿਤ ਗਰੁੱਪ ਕਿਉਂ ਨਾਂ ਰੱਖਿਆ ਗਿਆ?
ਸਾਨੂੰ ਐਕਚੁਅਲੀ ਨਾ ਨਾਮ ਇਸ ਕਰਕੇ ਲਲਿਤ ਗਰੁੱਪ ਰੱਖਿਆ ਕਿ ਯਾਰ ਕੋਈ ਨਾ ਹੋਰ ਕੋਈ ਨਾਮ ਨਹੀਂ ਲੱਭਿਆ ਤੇ ਮੇਰੇ ਜਿੰਨੇ ਵੀ ਯਾਰ ਆ ਸਾਰੇ ਕਹਿਣ ਲੱਗ ਗਏ ਕਿ ਨਹੀਂ, ਲਲਿਤ ਗਰੁੱਪ ਹੀ ਰੱਖਣਾ ਵਾ, ਕਿ ਮੇਨ ਤੂੰ ਹੀ ਆ, ਤੂੰ ਸਾਰਾ ਦੌੜਾ ਭੱਜੀ ਤੂੰ ਹੀ ਕਰਦਾ ਵਾ ਹਰ ਟਾਈਮ, ਅਸੀਂ ਤੇਰੇ ਨਾਲ ਹਰ ਟਾਈਮ ਖਲੋਤੇ ਆ। ਇਸ ਕਰਕੇ ਲਲਿਤ ਗਰੁੱਪ ਰੱਖਿਆ ਕਿ 24 ਘੰਟੇ ਆਲਰੇਡੀ ਆਪਾਂ ਹਰ ਇੱਕ ਤਰ੍ਹਾਂ ਦਾ ਲੰਗਰ ਲਾਉਂਦੇ ਆ ਤੇ ਪਹਿਲਾਂ ਵੀ ਅਸੀਂ ਲੰਗਰ ਲਾਉਂਦੇ ਰਹੇ, ਕੋਈ ਆਪਣਾ ਬੈਨਰ ਲਾ ਜਾਂਦੇ ਸੀ ਲੋਕੀ ਆ ਗਏ, ਇਸ ਕਰਕੇ ਆਪਾਂ ਆਪਣਾ ਨਾਮ ਤੇ ਹੀ
ਲਲਿਤ ਜੀ, ਤੁਹਾਡੇ ਵੱਲੋਂ ਜਿਹੜਾ ਹੈ ਸ਼ਿਵਰਾਤਰੀ ਤੇ ਬਹੁਤ ਵੱਡਾ ਲੰਗਰ ਲਗਾਇਆ ਜਾਂਦਾ ਹੈ ਔਰ ਤੁਹਾਡੇ ਗਰੁੱਪ ਵਿੱਚ ਵੀ ਬਹੁਤ ਸਾਰੇ ਮੈਂਬਰ ਨੇ ਔਰ ਤੁਹਾਡੇ ਗਰੁੱਪ ਦਾ ਇੱਕ ਮੇਨ ਮਕਸਦ ਰਹਿੰਦਾ ਹੈ ਕਿ ਹਾਂ ਵੀ ਕਿ ਨਸ਼ੇ ਤੋਂ ਦੂਰ ਰਹਿਣਾ। ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਐਕਚੁਅਲੀ ਜਿੱਦਾਂ ਦੇਖੋ ਆਪਾਂ ਲੰਗਰ ਲਾਉਂਦੇ ਹਾਂ, ਅਸੀਂ ਕਹਿੰਦੇ ਕਿ ਹਰ ਟਾਈਮ ਅਸੀਂ ਨਸ਼ੇ ਤੋਂ ਦੂਰ ਰਹੋ, ਨਸ਼ੇ ਤੋਂ ਜਿੰਨਾ ਹੀ ਦੂਰ ਰਵਾਂਗੇ ਉਹ ਸਾਡਾ ਫਾਇਦਾ ਵਾ। ਅੱਜ ਕੱਲ੍ਹ ਨਸ਼ੇ ਨਾਲ ਵੇਖੋ ਕਿ ਕਿੰਨੇ ਜਵਾਨ ਪੁੱਤ ਮਰਦੇ ਆ, ਮਾਵਾਂ ਨੂੰ ਕਿੰਨਾ ਦੁੱਖ ਹੁੰਦਾ ਵਾ ਕਿ ਉਹ ਮਾਵਾਂ ਇੰਨੀਆਂ ਮੁਸ਼ਕਲ ਪਾਲਦੀਆਂ ਪੋਸਦੀਆਂ ਬੱਚਿਆਂ ਨੂੰ, ਜਦੋਂ ਵਿਆਹ ਦੀ ਉਮਰ ਆਉਂਦੀ ਆ ਉਹ ਨਸ਼ੇ ਨਾਲ ਇੱਕ ਹਿਸਾਬ ਦੇ ਖਤਮ ਹੀ ਹੋਏ ਹੁੰਦੇ, ਅੰਦਰੋਂ ਦੀ ਡੈਥ ਛੇਤੀ ਹੋ ਜਾਂਦੀ। ਉਹਨਾਂ ਕੀ ਮਿਲਦਾ ਨਸ਼ਾ ਕਰਕੇ? ਨਸ਼ਾ ਨਾ ਕਰੋ, ਭਗਤੀ 'ਚ ਲੀਨ ਹੋਵੋ ਕਿ ਤੁਹਾਨੂੰ ਆਉਣ ਵਾਲੇ ਟਾਈਮ ਦੇ ਵੇਖੋ ਤੁਸੀਂ ਮਰਨਾ ਜਦੋਂ, ਤੁਹਾਨੂੰ ਹੋਰ ਕੋਈ ਜਨਮ ਵੀ ਮਿਲੇ ਤੁਹਾਨੂੰ ਵਧੀਆ ਜਨਮ ਮਿਲੇ। ਜੇ ਤੁਸੀਂ ਨਸ਼ਾ ਕਰੋਗੇ ਤਾਂ ਤੁਹਾਨੂੰ ਕੀ ਮਿਲੂਗਾ? ਕੁਛ ਵੀ ਨਹੀਂ। ਤੁਸੀਂ ਟਾਈਮ ਤੋਂ ਪਹਿਲਾਂ ਖਤਮ ਹੋ ਗਏ ਹੋ, ਤੁਹਾਡੀ ਰੂਹ ਭੁੜਕਦੀ ਰਹਿਣੀ ਆ, ਤੁਹਾਨੂੰ ਠੰਡ ਨਹੀਂ ਮਿਲਣੀ, ਉਹਦਾ ਕੀ ਫਾਇਦਾ ਹੋਣਾ? ਇਸ ਕਰਕੇ ਨਸ਼ੇ ਤੋਂ ਦੂਰ ਹੋ, ਭਗਤੀ 'ਚ ਲੀਨ ਰਹੋ 24 ਘੰਟੇ। ਭਗਤੀ ਹੀ ਤੁਹਾਨੂੰ ਤਾਰੂਗੀ, ਨਸ਼ਾ ਨਹੀਂ ਤਾਰ ਸਕਦਾ।
ਸਰ, ਆਪਾਂ ਦੇਖਿਆ ਕਿ ਬਹੁਤ ਸਾਰੀਆਂ ਜਿਹੜੀਆਂ ਤੁਸੀਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਔਰ ਆਉਣ ਵਾਲੇ ਦਿਨਾਂ ਵਿੱਚ ਹੋਰ ਕਿਹੜੇ ਕਿਹੜੇ ਪ੍ਰੋਗਰਾਮ ਜਿਹੜੇ ਆ ਤੁਹਾਡੇ ਵੱਲੋਂ ਕੀਤੇ ਜਾ ਰਹੇ ਨੇ?
ਦੇਖੋ, ਪ੍ਰੋਗਰਾਮ ਹਰ ਤਰ੍ਹਾਂ ਦਾ ਕੀਤਾ ਜਾਂਦਾ। ਜਿੱਦਾਂ ਕੋਈ ਵੀ ਯਾਤਰਾ ਨਿਕਲੇ, ਸਾਨੂੰ ਪਤਾ ਲੱਗਦਾ ਕੋਈ ਯਾਤਰਾ ਨਿਕਲੀ ਆ, ਆਪਾਂ 24 ਘੰਟੇ ਆਲਰੇਡੀ ਤਿਆਰ ਨੇ, ਸਾਡੇ ਗਰੁੱਪ ਦੇ ਮੁੰਡੇ ਜਿੰਨੇ ਵੀ ਆ ਸਾਰੇ ਤਿਆਰ ਰਹਿੰਦੇ। ਹਰ ਤਰ੍ਹਾਂ ਦੀ ਯਾਤਰਾ ਨੂੰ ਆਪਾਂ ਅਟੈਂਡ ਕਰਨ ਵਾਸਤੇ ਰਹਿੰਦੇ ਕਿ ਹਰ ਯਾਤਰਾ ਨੂੰ ਅਸੀਂ ਪਾਣੀ ਦੇਈਏ। ਆਪਣਾ ਸੇਵਾ ਹੁੰਦੀ ਕਿ ਸਭ ਤੋਂ ਜ਼ਿਆਦਾ ਅਸੀਂ ਪਾਣੀ ਹੀ ਪਿਲਾ ਸਕੀਏ, ਕਿਉਂਕਿ ਯਾਤਰਾ ਦੇਖੋ ਇੰਨੀ ਦੂਰੋਂ ਤੁਰਦੀ ਆਉਂਦੀ, ਕਈਆਂ ਨੂੰ ਪਿਆਸ ਲੱਗੀ ਹੁੰਦੀ, ਕੁਝ ਕਈ ਮਾਵਾਂ ਹੁੰਦੀਆਂ, ਕਈਆਂ ਬਜ਼ੁਰਗ ਹੁੰਦੇ ਆ, ਕਈ ਬੱਚੇ ਹੁੰਦੇ, ਉਹਨਾਂ ਨੂੰ ਪਿਆਸ ਲੱਗਦੀ ਆ। ਐਕਚੁਅਲੀ ਪਾਣੀ ਦੀ ਸਮੱਸਿਆ ਹੀ ਪਾਣੀ ਹੀ ਦੇ ਸਕਦੇ ਆ ਕਿ ਅਸੀਂ ਪਾਣੀ ਇਸ ਕਰਕੇ ਦਿੰਦੇ ਆ ਕਿ ਜ਼ਿਆਦਾ ਤੋਂ ਜ਼ਿਆਦਾ ਲੋਕੀ ਪਾਣੀ ਪੀਣ, ਸਰੀਰ ਸਵਸਥ ਰਹੇ।
ਆਉਣ ਵਾਲੇ ਦਿਨਾਂ 'ਚ ਹੁਣ ਕਦੋਂ ਤੁਹਾਡੇ ਵੱਲੋਂ ਸੇਵਾ ਕੀਤੀ ਜਾਏਗੀ?
ਹੁਣ ਦੇਖੋ, ਜੂਨ ਜੁਲਾਈ ਦੇ ਵਿੱਚ ਲੱਗਦੀ ਛਬੀਲ ਲੱਗਦੀ ਆ, ਉਹ ਛਬੀਲ ਦੀ ਸੇਵਾ ਦਿੱਤੀ ਜਾਏਗੀ।
ਆਪਾਂ ਛਬੀਲ ਲਾਵਾਂਗੇ, ਉਹ 'ਚ ਚਲੋ ਪਰਮਾਤਮਾ ਦੀ ਕਿਰਪਾ ਹੋਈ ਤੇ ਹੋਰ ਕੋਈ ਸੇਵਾ ਵੀ ਨਾਲ ਹੋ ਜੇ, ਵੱਖਰੀ ਗੱਲ ਆ। ਜੇ ਕੋਈ ਯਾਤਰਾ ਆ ਗਈ, ਮੋਸਟ welcome, ਆਪਾਂ ਉਹਦਾ ਵੀ ਸਵਾਗਤ ਕਰਾਂਗੇ।
ਲੱਗਦਾ ਹੈ ਪਿਆ ਕਿ ਤੁਸੀਂ ਸਮਾਜ ਸੇਵਾ ਕਰ ਰਹੇ ਹੋ।
ਹਾਂਜੀ, ਸਮਾਜ ਸੇਵਾ ਕੀ, ਰੱਬ ਨੇ ਦੇਖੋ ਜੇ ਲੇਖਾਂ 'ਚ ਲਿਖੀ ਦੀ ਆ ਮੇਰੇ, ਮੈਂ ਕਰ ਰਿਹਾ ਵਾਂ। ਜਦੋਂ ਤੱਕ ਮੇਰੀ ਦੇਖੋ ਰੱਬ ਨੇ ਲਿਖੀ, ਉਦੋਂ ਤੱਕ ਮੈਂ ਜ਼ਰੂਰ ਹੀ ਕਰੂੰਗਾ। ਜਿੰਨੀ ਸੇਵਾ ਹੋ ਸਕਦੀ ਉਨੀ ਹੀ ਮੈਂ ਕਰੂੰਗਾ। ਕਿ ਮੈਂ ਆਪਣੇ ਉੱਤੇ ਮਾਣ ਨਹੀਂ ਕਰਦਾ ਕਿ ਮੈਂ ਸੇਵਾ ਕਰਦਾ, ਮੈਂ ਕੁਛ ਨਹੀਂ ਕਰ ਰਿਹਾ, ਪਰਮਾਤਮਾ ਹੀ ਮੇਰੇ ਕੋਲ ਕਰਵਾ ਰਿਹਾ। ਪਰਮਾਤਮਾ ਨੇ ਇੱਕ ਜਰੀਆ ਮੈਨੂੰ ਬਣਾਇਆ ਕਿ ਅੱਗੇ ਲੋਕਾਂ ਦੇ ਹੋ ਗਿਆ ਅੱਗੇ ਸੇਵਾ ਕਰਨ ਦਾ। ਜੇ ਮੇਰੇ ਕੋਲ ਹੋਰ ਸੇਵਾ ਹੋ ਸਕੀ, ਮੈਂ ਹੋਰ ਸੇਵਾ ਵੀ ਕਰੂੰਗਾ, ਜ਼ਰੂਰ ਕਰੂੰਗਾ ਮੈਂ।
ਕੀ ਸੰਦੇਸ਼ ਦੇਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਇਹ ਸੰਦੇਸ਼ ਦੇਣਾ ਚਾਹੂੰਗਾ, ਦੇਖੋ ਅੱਜ ਕੱਲ੍ਹ ਨਸ਼ੇ ਤੋਂ ਦੂਰ ਹੋ ਤੇ ਜਿੰਨਾ ਵੀ ਨਸ਼ੇ ਤੋਂ ਦੂਰ ਹੋ ਸਕਦੇ ਹੋ ਹੋਵੋ, ਕਿ ਨਸ਼ਾ ਕਰਨਾ ਕੁਛ ਨਹੀਂ ਮਿਲਦਾ। ਤੇ ਬਾਕੀ ਭਗਤੀ ਚ ਲੀਨ ਰਹੋ, ਭਗਤੀ ਹੀ ਤੁਹਾਨੂੰ ਤਾਰੂਗੀ ਸਾਰਿਆਂ ਨੂੰ।
ਇਹ ਸਨ ਸਾਡੇ ਨਾਲ ਲਲਿਤ ਜੀ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਸਾਨੂੰ ਜਿਹੜਾ ਹੈ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ ਔਰ ਇਹਨਾਂ ਵੱਲੋਂ ਸਮੇਂ-ਸਮੇਂ ਤੇ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਚਾਹੇ ਉਹ ਕਿਸੇ ਤਰ੍ਹਾਂ ਦੇ ਵੀ ਹੋਵੇ, ਤੇ ਕੋਸ਼ਿਸ਼ ਕਰੋ ਕਿ ਤੁਸੀਂ ਵੀ ਇਹਨਾਂ ਨਾਲ ਜੁੜੋ ਔਰ ਜਿਹੜੀ ਹੈ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਦਿਓ। ਮੈਂ ਤੁਹਾਡਾ ਆਪਣਾ ਸੰਜੀਵ ਬਾਬਾ।